ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਕਿਤੇ ਤੁਸੀਂ ਗੌਰ ਕੀਤਾ ਵੀ ਜਦੋਂ ਤੁਸੀਂ ਕਦੇ ਸੋਚਦੇ ਹੋ ਤੇ ਸੋਚਣ ਸਾਰ ਹੀ ਕੁਝ ਗਲਤ ਹੋ ਜਾਂਦਾ? ਉਹਦੀ ਵਜ੍ਹਾ ਇਹ ਹੁੰਦੀ ਆ ਕਿ ਤੁਸੀਂ ਸਹੀ ਤਰੀਕੇ ਨਾਲ ਤੇ ਸਹੀ ਸੋਚ ਹੀ ਨਹੀਂ ਪਾਉਂਦੇ। ਤੇ ਵਜ੍ਹਾ ਕੀ ਹੁੰਦੀ ਆ? ਆਪਾਂ ਨਰਵਸ ਹੋ ਜਾਂਦੇ ਆ, ਬਿਨ ਮਤਲਬ ਦੀ ਆਪਾਂ ਟੈਨਸ਼ਨ ਲੈ ਕੇ ਫਿਰ ਸੋਚਣ ਲੱਗਦੇ ਆ, ਰਿਲੈਕਸ ਨਹੀਂ ਹੁੰਦੇ, ਠਹਿਰਾਵ ਨਹੀਂ ਲੈ ਕੇ ਆਉਂਦੇ ਆਪਣੇ ਆਪ 'ਚ। ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਇੱਕ ਹੁਨਰਬਾਜ਼ ਦੀ, ਫਿਰ ਤੁਹਾਨੂੰ ਸਾਰੀ ਗੱਲ ਆਪਦੇ ਆਪ ਹੀ ਸਮਝ ਆ ਜਾਊ। ਇੱਕ ਇਹੋ ਜਿਹਾ ਮੁੰਡਾ ਸੀ ਜਿਹਦੇ ਕੋਲੇ ਦੁਨੀਆ ਦਾ ਕੋਈ ਵੀ ਜਿੰਦਾ ਹੋਵੇ, ਕੋਈ ਵੀ ਲੌਕ ਲੱਗਿਆ ਹੋਵੇ, ਉਹ ਖੋਲ੍ਹਣ ਦੀ ਤਾਕਤ ਰੱਖਦਾ ਸੀ। ਉਹਦੇ ਕੋਲੇ ਇੱਕ ਹੁਨਰ ਸੀ। ਕਈ ਵਾਰ ਤਾਂ ਉਹਨੇ ਇਹੋ ਇਹੋ ਜਿਹੇ ਜਿੰਦੇ ਖੋਲ੍ਹਤੇ ਸੀ, ਲੌਕ ਖੋਲ੍ਹਤੇ ਸੀ, ਜਿਹੜੇ ਪਤਾ ਨਹੀਂ ਸਦੀਆਂ ਪੁਰਾਣੇ ਸੀ, ਪਰ ਫਿਰ ਵੀ ਉਹ ਕੋਈ ਨਾ ਕੋਈ ਟ੍ਰਿਕ ਲਾ ਕੇ, ਆਪਦਾ ਤਜਰਬਾ ਲਾ ਕੇ ਉਹ ਜਿੰਦੇ ਨੂੰ ਖੋਲ੍ਹ ਦਿੰਦਾ ਸੀ। ਤੇ ਲੋਕ ਤਾਂ ਉਹਨੂੰ ਜਿੰਦਿਆਂ ਦਾ ਜਾਦੂਗਰ ਕਹਿਣ ਲੱਗ ਗਏ ਸੀ। ਤੇ ਬਹੁਤ ਵਾਰੀ ਉਹਨੂੰ ਐਗਜੀਬਿਸ਼ਨ ਦੇ ਵਿੱਚ ਬੁਲਾਇਆ ਜਾਂਦਾ ਸੀ, ਉਹਦਾ ਮਾਣ ਸਨਮਾਨ ਕੀਤਾ ਜਾਂਦਾ ਸੀ। ਕਈ ਵਾਰ ਉਹਨੂੰ ਟੀਵੀ ਸ਼ੋਅ ਦੇ ਵਿੱਚ ਬੁਲਾਇਆ ਜਾਂਦਾ ਸੀ ਵੀ ਇੱਥੇ ਵੀ ਬਹੁਤ ਸਾਰੇ ਜਿੰਦੇ ਆ ਸਾਡੇ ਕੋਲੇ, ਸਾਡੇ ਕੈਮਰੇ ਦੇ ਸਾਹਮਣੇ ਖੋਲ੍ਹ ਕੇ ਦਿਖਾ। ਫਿਰ ਉਹ ਆਪਦੇ ਟ੍ਰਿਕ ਲਾਉਂਦਾ ਤੇ ਸਾਰੇ ਜਿੰਦੇ ਖੋਲ੍ਹ ਦਿੰਦਾ। ਆਈਂ ਹੌਲੀ ਹੌਲੀ ਕਰਕੇ ਨਾ ਉਹ ਮਸ਼ਹੂਰ ਹੁੰਦਾ ਜਾਂਦਾ ਸੀ, ਪਾਪੂਲਰ ਹੋ ਗਿਆ ਸੀ, ਨਾਂ ਬਣ ਗਿਆ ਸੀ ਉਹਦਾ ਜਿੰਦੇ ਖੋਲ੍ਹਣ 'ਚ, ਵੀ ਬੜਾ ਤਜਰਬੇਕਾਰ, ਬੜਾ ਹੁਨਰਮੰਦ ਬੰਦਾ। ਆਈਂ ਕਿਸੇ ਬੜੇ ਵੱਡੇ ਬਿਜ਼ਨਸਮੈਨ ਦੇ ਦਿਮਾਗ ਦੇ ਵਿੱਚ ਆਈਡੀਆ ਆਉਂਦਾ ਵੀ ਇਸ ਬੰਦੇ ਨੂੰ ਲੈ ਕੇ ਇੱਕ ਕੰਪੀਟੀਸ਼ਨ ਕਰਦੇ ਆ, ਆਡੀਅੰਸ ਬੁਲਾਵਾਂਗੇ, ਲੋਕ ਆਉਣਗੇ ਉੱਥੇ, ਉੱਥੇ ਇਹਦਾ ਹੁਨਰ ਦਿਖਾਵਾਂਗੇ, ਵੀਡੀਓ ਬਣੂਗੀ, ਸਭ ਕੁਝ ਹੋਊਗੀ, ਨਾਲੇ ਪੈਸੇ ਕਮਾਵਾਂਗੇ, ਨਾਲੇ ਇਹ ਬੰਦਾ ਆਪਣੀ ਕਲਾ ਦਾ ਜੌਹਰ ਲੋਕਾਂ ਦੇ ਸਾਹਮਣੇ ਦਿਖਾਊਗਾ। ਫਿਰ ਇਸ ਹੁਨਰਮੰਦ ਬੰਦੇ ਨੂੰ ਨਿਯੌਤਾ ਭੇਜਿਆ ਗਿਆ ਵੀ ਕੀ ਤੂੰ ਆਉਣਾ ਚਾਹੁੰਦਾ ਸਾਡੇ ਸ਼ੋਅ ਦੇ ਵਿੱਚ? ਇਹਦੇ ਲਈ 10 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ। ਤੇ ਇਸ ਬੰਦੇ ਨੂੰ ਹੋਰ ਕੀ ਚਾਹੀਦਾ ਸੀ? ਇਹਨੇ ਝੱਟ ਦੇਣੇ ਹਾਂ ਕਰਤੀ ਵੀ ਮੈਂ ਆਊਂਗਾ। ਚਲੋ ਜੀ, ਉਹ ਦਿਨ ਆ ਜਾਂਦਾ ਤੇ ਇਹ ਜਦੋਂ ਉੱਥੇ ਪਹੁੰਚਦਾ ਤੇ ਇਹ ਜਿਹੜਾ ਸ਼ੋਅ ਸੀ ਇੱਕ ਸਵੀਮਿੰਗ ਪੂਲ ਦੇ ਵਿੱਚ ਰੱਖਿਆ ਗਿਆ। ਸਵੀਮਿੰਗ ਪੂਲ ਦੇ ਚਾਰੇ ਪਾਸੇ ਆਡੀਅੰਸ ਬੈਠੀ, ਦਰਸ਼ਕ ਬੈਠੇ ਸੀ ਤੇ ਸਾਰਿਆਂ ਦੇ ਹੱਥ 'ਚ ਮੋਬਾਈਲ ਸੀ, ਜਿਵੇਂ ਕਿ ਅੱਜ ਕੱਲ੍ਹ ਚੱਲਦਾ ਵੀ ਵੀਡੀਓ ਬਣਾਵਾਂਗੇ, ਵਾਇਰਲ ਕਰਾਂਗੇ। ਲੋਕ ਐਕਸਾਈਟਡ ਬੜੇ ਸੀ ਇਹਦੇ ਲਈ ਵੀ ਕਦੋਂ ਆਊਗਾ, ਕਦੋਂ ਅਸੀਂ ਵੀਡੀਓ ਬਣਾਵਾਂਗੇ, ਕਦੋਂ ਅਸੀਂ ਕਲਾ ਦਾ ਜੌਹਰ ਦੇਖਾਂਗੇ। ਤਾਂ ਜਦੋਂ ਇਹ ਬੰਦਾ ਉੱਥੇ ਪਹੁੰਚਦਾ, ਜਿਹੜਾ ਉੱਥੋਂ ਦਾ ਪ੍ਰਬੰਧਕ ਸੀ ਉਹ ਇਹਨੂੰ ਪੁੱਛਦਾ ਵੀ ਤੁਹਾਨੂੰ ਤੈਰਨਾ ਆਉਂਦਾ? ਤਾਂ ਇਹ ਬੰਦਾ ਕਹਿੰਦਾ ਹਾਂ ਆਉਂਦਾ। ਕਹਿੰਦਾ ਫਿਰ ਇੱਕ ਬਾਕਸ ਦੇ ਵਿੱਚ ਤੁਹਾਨੂੰ ਬਿਠਾ ਕੇ ਅਸੀਂ ਸਵੀਮਿੰਗ ਪੂਲ ਦੇ ਵਿੱਚ ਪਾਣੀ ਦੇ ਥੱਲੇ ਤੈਨੂੰ ਭੇਜ ਦੇਣਾ, ਤੇ ਜਿਵੇਂ ਹੀ ਇਹ ਬਾਕਸ ਥੱਲੇ ਜਾ ਕੇ ਤਲ ਦੇ ਨਾਲ ਲੱਗ ਜਾਊਗਾ, ਉਦੋਂ ਤੂੰ ਆਪਣਾ ਜਿੰਦਾ ਖੋਲ੍ਹਣਾ ਸ਼ੁਰੂ ਕਰਨਾ, ਤੇ ਜਦੋਂ ਜਿੰਦਾ ਖੁੱਲ੍ਹ ਗਿਆ ਅਸੀਂ ਤੈਨੂੰ ਬਾਹਰ ਕੱਢ ਲਾਂਗੇ। ਹਾਂ, ਕੋਈ ਪ੍ਰੋਬਲਮ ਆ ਗਈ ਤੇਤੋਂ ਜਿੰਦਾ ਨਾ ਖੁੱਲ੍ਹਿਆ ਤੇ ਤੈਨੂੰ ਉੱਥੇ ਲੱਗਿਆ ਵੀ ਮੇਰਾ ਸਾਹ ਘੁੱਟ ਹੁੰਦਾ, ਕੋਈ ਤਕਲੀਫ 'ਚ ਆ, ਉਹਦੇ ਲਈ ਤੈਨੂੰ ਇੱਕ ਰਿਮੋਟ ਦਿੰਨੇ ਆ, ਤੂੰ ਬਟਨ ਦਬਾ ਦੀਂ, ਸਾਨੂੰ ਪਤਾ ਲੱਗ ਜੂ ਵੀ ਤੂੰ ਮੁਸੀਬਤ ਦੇ ਵਿੱਚ ਆ, ਅਸੀਂ ਤੈਨੂੰ ਬਾਹਰ ਕੱਢ ਲਾਂਗੇ। ਇਸ ਗੱਲ ਦੇ ਉੱਤੇ ਇਹ ਬੰਦਾ ਹੱਸਣ ਲੱਗ ਗਿਆ, ਕਹਿੰਦਾ ਯਾਰ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ।
ਮੈਂ ਤਾਂ 2 ਮਿੰਟ ਲਾਉਣੇ ਆ ਜਿੰਦਾ ਖੋਲ੍ਹਣ ਨੂੰ, ਬਸ ਗਿਆ ਤੇ ਆਇਆ, ਰਿਮੋਟ ਰਿਮਾਟ ਦੀ ਕਿਸੇ ਦੀ ਲੋੜ ਨਹੀਂ ਪੈਣੀ। ਤੇ ਇਸ ਬੰਦੇ ਦਾ ਕੌਨਫੀਡੈਂਸ ਲੈਵਲ ਬੜਾ ਹਾਈ ਸੀ। ਫੇਰ ਕੀ ਸੀ, ਇਹਨੂੰ ਉਹ ਬਾਕਸ ਡੱਬੇ ਦੇ ਵਿੱਚ ਬਿਠਾਤਾ, ਪਾਣੀ ਦੇ ਵਿੱਚ ਛੱਡਤਾ ਤੇ ਜਿਵੇਂ ਹੀ ਬਾਕਸ ਥੱਲੇ ਤਲ ਦੇ ਨਾਲ, ਥੱਲੇ ਜ਼ਮੀਨ ਦੇ ਨਾਲ ਪਾਣੀ ਦੇ ਵਿੱਚ ਜਾ ਕੇ ਲੱਗਿਆ ਤਾਂ ਇਹਨੇ ਆਪਣਾ ਜਿੰਦਾ ਖੋਲ੍ਹਣਾ ਸ਼ੁਰੂ ਕਰਤਾ। ਇੱਕ ਇੱਕ ਕਰਕੇ ਸਾਰੇ ਟ੍ਰਿਕ ਅਪਣਾਏ, ਪਰ ਜਿੰਦਾ ਖੁੱਲ੍ਹਾ ਨਹੀਂ। ਆਪਣਾ ਸਾਰਾ ਤਜਰਬਾ ਲਾਤਾ, ਪਰ ਜਿੰਦਾ ਫੇਰ ਵੀ ਨਾ ਖੁੱਲ੍ਹਾ। ਹੁਣ ਕੀ ਸੀ, ਇੱਕ ਤਾਂ ਪਾਣੀ ਦੇ ਵਿੱਚ ਸੀ, ਸਾਹ ਵੀ ਘੱਟ ਆਉਂਦਾ ਸੀ ਤੇ ਦੂਜਾ ਇਹ ਨਰਵਸ ਹੋਣਾ ਸ਼ੁਰੂ ਹੋ ਗਿਆ ਸੀ। ਇਹਦੇ ਦਿਮਾਗ 'ਚ ਇੱਕੋ ਦਮ ਇਹ ਗੱਲ ਆ ਗਈ ਵੀ ਮੇਰੇ ਤੋਂ ਜਿੰਦਾ ਖੁੱਲ੍ਹ ਨਹੀਂ ਰਿਹਾ, ਉੱਤੇ ਇੰਨੇ ਲੋਕ ਬੈਠੇ ਆ ਮੈਨੂੰ ਦੇਖਣ ਵਾਲੇ, ਵੀ ਮੈਂ ਉਹਨਾਂ ਸਾਹਮਣੇ ਕਿਵੇਂ ਪੇਸ਼ ਹੋਊਂ, ਕਿਹੜਾ ਮੂੰਹ ਦਿਖਾਊਂ, ਮੈਂ ਕੀ ਕਹੂੰਗਾ ਵੀ ਮੇਰੇ ਤੋਂ ਜਿੰਦਾ ਖੁੱਲ੍ਹਿਆ ਨਹੀਂ। ਐਡਾ ਤਜਰਬੇਕਾਰ ਬੰਦਾ ਜਿਹਨੂੰ ਜਿੰਦਿਆਂ ਦਾ ਜਾਦੂਗਰ ਕਿਹਾ ਜਾਂਦਾ। ਫਿਰ ਜਦੋਂ ਵਾਹਵਾ ਕੋਸ਼ਿਸ਼ਾਂ ਕਰਨ ਦੇ ਬਾਅਦ ਜਿੰਦਾ ਖੁੱਲ੍ਹਿਆ ਹੀ ਨਹੀਂ, ਫਿਰ ਇਹਦੇ ਥੋੜ੍ਹੀ ਜਿਹੀ ਗੱਲ ਦਿਮਾਗ 'ਚ ਆਉਂਦੀ ਆ ਵੀ ਜਿੰਦੇ ਨਾਲੋਂ ਤਾਂ ਜ਼ਿੰਦਗੀ ਪਿਆਰੀ ਆ, ਪਹਿਲਾਂ ਆਪਾਂ ਉੱਪਰ ਚੱਲੀਏ, ਬਾਅਦ 'ਚ ਲੋਕਾਂ ਸਾਹਮਣੇ ਕਿਵੇਂ ਪੇਸ਼ ਹੋਣਾ ਇਹ ਦੇਖੀ ਚੱਲੀਏ। ਤੇ ਉਹ ਬੰਦਾ ਐਮਰਜੈਂਸੀ ਬਟਨ ਰਿਮੋਟ ਤੋਂ ਨੱਪ ਦਿੰਦਾ। ਉੱਪਰਲੇ ਪ੍ਰਬੰਧਕਾਂ ਨੂੰ ਪਤਾ ਲੱਗ ਜਾਂਦਾ ਵੀ ਕਿਸੇ ਮੁਸੀਬਤ ਦੇ ਵਿੱਚ ਆ, ਜਿੰਦਾ ਉਹ ਤੋਂ ਖੁੱਲ੍ਹਿਆ ਨਹੀਂ। ਉਹ 1 ਮਿੰਟ 'ਚ ਹੀ ਉਹਨੂੰ ਬਾਹਰ ਕੱਢ ਲੈਂਦੇ ਆ। ਜਦੋਂ ਉਹਨੂੰ ਬਾਹਰ ਕੱਢ ਲੈਂਦੇ ਆ, ਉਹਨੇ ਹੁਣ ਡੱਬੇ ਤੋਂ ਬਾਹਰ ਆਉਣਾ ਹੁੰਦਾ, ਜਿੰਦਾ ਬੰਦ ਹੁੰਦਾ। ਉਹ ਖੜ੍ਹਾ ਖੜ੍ਹਾ ਵੈਸੇ ਹੀ ਇੱਕ ਪਾਸੇ ਨੂੰ ਭਾਰ ਦੇ ਦਿੰਦਾ ਆਪਦਾ, ਜਿੱਧਰਲੇ ਪਾਸੇ ਦਰਵਾਜ਼ਾ ਹੁੰਦਾ, ਜਿੱਧਰਲੇ ਪਾਸੇ ਉਹ ਜਿੰਦਾ ਲੱਗਿਆ ਹੁੰਦਾ, ਉਹਦੇ ਭਾਰ ਕਾਰਨ ਦਰਵਾਜ਼ਾ ਖੁੱਲ੍ਹ ਜਾਂਦਾ। ਫਿਰ ਇਹਨੂੰ ਪਤਾ ਲੱਗਦਾ ਵੀ ਜਿੰਦਾ ਤਾਂ ਲੱਗਿਆ ਹੀ ਨਹੀਂ ਸੀ, ਇਹ ਤਾਂ ਵੈਸੇ ਹੀ ਵਿੱਚ ਫਸਾਇਆ ਹੋਇਆ ਸੀ, ਇਹ ਤਾਂ ਸਿਰਫ ਮੇਰੀ ਇੱਕ ਪ੍ਰੀਖਿਆ ਲੈਣੀ ਚਾਹੁੰਦੇ ਸੀ। ਇਹ ਸਾਰਾ ਕੁਝ ਇੱਕ ਡਰਾਮਾ ਸੀ ਤੇ ਇਹ ਡਰਾਮਾ ਇਸ ਬੰਦੇ ਲਈ ਰਚਿਆ ਗਿਆ ਸੀ ਵੀ ਇਹਦੀ ਅਸਲੀ ਪ੍ਰੀਖਿਆ ਲਈ ਜਾ ਸਕੇ। ਇਹ ਫਿਰ ਭੱਜ ਕੇ ਉਸ ਬਿਜ਼ਨਸਮੈਨ ਬੰਦੇ ਕੋਲੇ ਗਿਆ ਜਿਹਨੇ ਇਹ ਸਾਰਾ ਪ੍ਰੋਗਰਾਮ ਸੈੱਟ ਕਰਵਾਇਆ ਸੀ ਤੇ ਉਹਨੂੰ ਜਾ ਕੇ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ, ਅੱਜ ਤੁਸੀਂ ਮੈਨੂੰ ਜ਼ਿੰਦਗੀ ਦਾ ਬਹੁਤ ਵੱਡਾ ਲੈਸਨ ਸਿਖਾਤਾ। ਕਦੇ ਕਦੇ ਜ਼ਿਆਦਾ ਸੋਚਣਾ ਵੀ ਖਤਰਨਾਕ ਬਣ ਜਾਂਦਾ। ਛੋਟੀ ਜਿਹੀ ਕਹਾਣੀ ਆ, ਪਰ ਅੱਜ ਕੱਲ੍ਹ ਜਿਹੜੀ ਜ਼ਿੰਦਗੀ ਚੱਲ ਰਹੀ ਆ ਆਪਣੀ ਸਾਰਿਆਂ ਦੀ, ਉਹਦੇ ਤੇ ਲਾਗੂ ਬੜੀ ਹੁੰਦੀ ਹੈ, ਢੁਕਦੀ ਬੜੀ ਆ। ਜ਼ਿਆਦਾ ਓਵਰ ਥਿੰਕਿੰਗ ਕਰਨ ਦੇ ਨਾਲ ਕਈ ਵਾਰ ਆਪਾਂ ਆਪਣੇ ਰਿਸ਼ਤੇ ਖਰਾਬ ਕਰ ਲੈਂਦੇ ਹਾਂ ਤੇ ਆਪਾਂ ਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਆਹ ਸੋਚਦਾ ਹੋਊ ਮੇਰੇ ਬਾਰੇ, ਆਹ ਸੋਚਦਾ ਹੋਊ। ਅਸਲ 'ਚ ਉਹ ਸੋਚਦਾ ਨਹੀਂ ਸੋਚਦਾ ਪਤਾ ਨਹੀਂ, ਪਰ ਆਪਾਂ ਬਹੁਤ ਜ਼ਿਆਦਾ ਸੋਚ ਰਹੇ ਹੁੰਦੇ ਹਾਂ, ਜਿਹਦੇ ਕਰਕੇ ਪ੍ਰੋਬਲਮ ਕ੍ਰੀਏਟ ਹੁੰਦੀ ਆ। ਤੇ ਇਹਦੇ ਕਰਕੇ ਆਪਾਂ ਉਹ ਸਾਹਮਣੇ ਬੰਦੇ ਨਾਲ ਗੱਲ ਵੀ ਨਹੀਂ ਕਰਦੇ, ਜਿਹਦੇ ਨਾਲ ਗੱਲ ਕਰਨੀ ਆ ਉਹਦੇ ਨਾਲ ਕਰਦੇ ਨਹੀਂ, ਆਪਦੇ ਆਪ ਨਾਲ ਹੀ ਆਪਦੇ ਦਿਮਾਗ 'ਚ ਹੀ ਮਨ ਦੀਆਂ ਘਾੜਤਾਂ ਘੜ ਘੜ ਪਲਾਨ ਬਣਾਈ ਜਾਂਦੇ ਆ, ਇਹ ਮੇਰੇ ਬਾਰੇ ਐਂ ਕਰਦਾ ਹੋਊ, ਇਹ ਮੇਰੇ ਬਾਰੇ ਇਉਂ ਕਰਦਾ ਹੋਊ। ਗੱਲ ਕੁਛ ਵੀ ਨਹੀਂ ਹੁੰਦੀ, ਜੇ ਹੁੰਦੀ ਵੀ ਆ ਤਾਂ ਕੁਛ ਕੁ ਪਰਸੈਂਟ, ਪਰ ਆਪਾਂ ਆਪਦੇ ਦਿਮਾਗ ਦੇ ਨਾਲ ਓਵਰ ਥਿੰਕਿੰਗ ਕਰ ਕਰ ਆਪਾਂ ਸਾਰੇ ਦਾ ਸਾਰਾ ਭੱਠਾ ਬਿਠਾ ਲੈਂਦੇ ਹਾਂ ਆਪਦੇ ਕੰਮ ਦਾ, ਆਪਦੀ ਜ਼ਿੰਦਗੀ ਦਾ। ਕਈ ਵਾਰ ਕੋਈ ਕੰਮ ਕਰਦੇ ਸਮੇਂ ਆਪਾਂ ਜ਼ਿਆਦਾ ਓਵਰ ਥਿੰਕਿੰਗ ਕਰ ਲੈਂਦੇ ਹਾਂ ਵੀ ਇਹ ਕੰਮ ਹੋਊ ਨਹੀਂ ਹੋਊ, ਹੋਊ ਨਹੀਂ ਹੋਊ, ਬਹੁਤ ਜ਼ਿਆਦਾ ਆਪਾਂ ਸੋਚ ਵਿਚਾਰ ਕਰਨ ਲੱਗ ਜਾਂਦੇ ਹਾਂ, ਉਦੋਂ ਵੀ ਆਪਾਂ ਆਪਦਾ ਕੰਮ ਖਰਾਬ ਕਰ ਲੈਂਦੇ ਹਾਂ। ਸੌਖੇ ਤਰੀਕੇ ਨਾਲ ਸੋਚੋ, ਥੋੜ੍ਹਾ ਸੋਚੋ, ਜਿੰਨਾ ਸੋਚਣ ਦੀ ਲੋੜ ਆ, ਚੰਗਾ ਸੋਚੋ, ਕੰਮ ਵੱਧ ਕਰੋ।
ਮਿਹਨਤ ਕਰੋ। ਓਵਰ ਥਿੰਕਿੰਗ ਦੇ ਨਾਲ ਜ਼ਿਆਦਾ ਸੋਚ ਸੋਚ ਕੇ ਆਪਾਂ ਆਪ ਦਾ ਹੀ ਨੁਕਸਾਨ ਕਰ ਰਹੇ ਹਾਂ, ਕਿਸੇ ਦਾ ਨਹੀਂ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਲਈ ਕਮੈਂਟ ਕਰ ਦੇਣਾ, ਲਾਈਕ ਕਰ ਦੇਣਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।